ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਲਓ ਜੀ, ਇੱਧਰ ਹੋਣ ਲੱਗ ਪਈਆਂ ਤਿਆਰੀਆਂ, ਦਸਤਾਰ ਬੰਨਣ ਲੱਗ ਪਿਆ ਲਵ ਤੇ ਪੂਣੀ ਆਪਾਂ ਕਰਵਾਤੀ ਸੀ। ਤਾਂ ਅੱਜ ਲਵ ਦਿਲ ਬਹੁਤ ਜ਼ਿਆਦਾ ਖੁਸ਼ ਨੇ। ਤੇ ਇਹ ਮੇਰਾ ਕਾਫੀ ਪੁਰਾਣਾ ਵੀਡੀਓ ਵਾ, ਤੁਸੀਂ ਬੈਕਗਰਾਉਂਡ ਤੋਂ ਚੈੱਕ ਕਰ ਸਕਦੇ ਜੇ ਤੇ ਹੁਣ ਦੀ ਬੈਕਗਰਾਉਂਡ ਚੈੱਕ ਕਰ ਸਕਦੇ। ਤੇ ਕਾਫੀ ਪੁਰਾਣਾ ਵੀਡੀਓ ਸੀ ਵਿਆਹ ਮੇਰਾ। ਮੈਂ ਕਿਹਾ ਚਲੋ ਇਹਨੂੰ ਅਪਲੋਡ ਕਰ ਦਿੰਦੇ ਆ, ਕਿਉਂਕਿ ਯਾਦਗਿਰੀ ਹੁੰਦੀ ਆ, ਪਤਾ ਲੱਗਦਾ ਰਹਿੰਦਾ ਬੱਚੇ ਵੱਡੇ ਹੋਏ ਕਿਸ ਤਰ੍ਹਾਂ, ਛੋਟੇ, ਸਭ ਪਤਾ ਲੱਗਦਾ ਰਹਿੰਦਾ। ਤਾਂ ਅੱਜ ਇਹਨਾਂ ਦਾ ਫਸਟ ਟਾਈਮ ਜਿਹੜਾ ਨਾ ਫੋਟੋ ਸ਼ੂਟ ਹੋਣ ਲੱਗਾ। ਉੱਦਾਂ ਤਾਂ ਮੋਬਾਇਲਾਂ ਦੇ ਵਿੱਚ ਖਿੱਚਦੇ ਰਹੀਦਾ ਫੋਟੋਆਂ, ਪਰ ਅੱਜ ਜਿਹੜਾ ਫੋਟੋ ਸ਼ੂਟ ਫੋਟੋਗ੍ਰਾਫਰ ਨੇ ਕਰਨਾ ਉਹ ਫਸਟ ਟਾਈਮ ਹੋਣ ਲੱਗਾ ਵਾ। ਅਤੇ ਅੱਜ ਲਵ ਦਾ ਦਿਲ ਬਹੁਤ ਜ਼ਿਆਦਾ ਖੁਸ਼ ਨੇ। ਕੱਲ੍ਹ ਸਾਡਾ ਦਿਲ ਬਹੁਤ ਜ਼ਿਆਦਾ ਸੈਡ ਸੀ, ਕਿਉਂਕਿ ਉਹਦਾ ਡੋਗੀ ਜਿਹੜਾ ਉਹ ਪੂਰਾ ਹੋ ਗਿਆ। ਅਤੇ ਅੱਜ ਫੋਟੋਗ੍ਰਾਫਰ ਨੇ ਆਉਣਾ ਸੀ ਸਾਡੇ ਫੋਟੋ ਦੇਣ ਵਾਸਤੇ, ਜੋ ਆਪਾਂ ਵੀ ਵੱਡੀ ਕਰਵਾਈ ਹੋਈ ਆ, ਉਹ ਅੱਜ ਦੇਣ ਆਉਣਾ ਸੀ ਅਤੇ ਨਾਲ ਉਹਨਾਂ ਨੂੰ ਆਖਿਆ ਸੀ ਵੀ ਕੈਮਰਾ ਲਈ ਆਇਓ, ਅੱਜ ਇਹਨਾਂ ਦੀ ਵੀ ਫੋਟੋ ਸ਼ੂਟ ਕਰਨੀ ਆ।
ਇਹਨੇ ਯਕਦਮ ਵਧਣਾ ਜਦੋਂ ਵਧਿਆ।
ਯਕਦਮ ਕਿਹੜੀ ਚਾਨਣੀ ਦੀਵਾਲੀ ਹੋਣੀ ਜਦੋਂ ਵੱਜ ਇਹਨੇ।
ਵੇਖੀ ਇਹਨੇ ਦਬਾ ਪਟਾਕੇ ਚਲਾਉਂਦਾ।
ਇਹ ਡਰਾਈਵਰ ਭਾਜੀ ਇਹ ਬਹੁਤ ਜ਼ਿਆਦਾ ਘੈਂਟ ਡਰਾਈਵਰ ਹੈ, ਜੇਸੀਬੀ ਸਾਰਾ ਕੁਛ, ਬਹੁਤ ਜ਼ਿਆਦਾ ਡਰਾਈਵਰ ਹੀ ਘੈਂਟ।
ਜੇਸੀਬੀ, ਟਰੈਕਟਰ।
ਇਹਨੂੰ ਤਾਂ ਵੱਡੇ ਵੱਡੇ ਸਲਾਮਾਂ ਕਰਦੇ ਜਦੋਂ ਖੜਦਾ ਮਿੱਲ ਤੇ ਟਰਾਲੀਆਂ ਗੰਨੇ ਦੀਆਂ।
ਗੰਨਾ ਖੜਦਾ ਦੋ ਦੋ ਢਾਈ ਢਾਈ ਸੌ ਕੁਇੰਟਲ।
ਹੂੰ।
ਐ ਹੱਥ ਜੋੜਦੇ, ਮੇਰਾ ਵੀਰ ਹੌਲੀ ਚਲਾ।
ਇਹ ਸਿਰਫ ਨਾ ਲੰਬਾਈ ਤੋਂ ਛੋਟਾ ਰਹਿ ਗਿਆ ਵਾ, ਗੁਣ ਪੂਰੇ ਇਹਦੇ ਚ।
ਇਹ ਇੰਨਾ ਜੇ ਦਿਮਾਗ ਪੜ੍ਹਾਈ ਵੱਲ ਲਾਏ ਨਾ, ਇਹ ਟੋਪ ਕਰੇ।
ਨਿਹੰਗ ਵੀ ਤਿਆਰ ਹੋ ਗਿਆ। ਲਓ ਜੀ, ਮੈਂ ਆ ਗਈ ਛੱਤ ਤੇ ਤੇ ਤੁਹਾਨੂੰ ਮੈਂ ਪਿੱਛੇ ਦਿਖਾਨੀ ਕੀ ਕਰਦੇ ਪਏ ਨੇ। ਤੇ ਹੁਣ ਇੱਧਰ ਹੋਣ ਲੱਗਾ ਸ਼ੂਟ।
ਇੱਧਰ ਲਵ ਦੀ ਤੇ ਦਿਲ ਦੀ ਵਾਰੀ ਆ ਗਈ ਆ। ਹੂੰ ਲਵ, ਇਸ ਕਰਕੇ ਮੈਂ ਉੱਤੋਂ ਸ਼ੂਟ ਕਰਦੀ ਪਈ ਆ। ਆ ਜਾ ਹੁਣ ਤਾਂ ਇੱਧਰ ਜਾ ਸਕਦੀ, ਪਿੱਛੇ ਪਾਸੇ ਤਾਂ ਮੈਂ ਜਾਣਾ ਨਹੀਂ। ਇਹ ਮਾਝੇ ਵਾਲੇ ਮੁੰਡੇ, ਮਾਝੇ ਵਾਲੇ।
ਯਾਰ ਮੇਰਾ ਤਾਂ ਇਰਾਦਾ ਵੀ ਮੇਰੀ ਵੀ ਉਹ ਤਿੰਨ ਚਾਰ ਕਿੱਲੇ ਪੈਲੀ ਆ, ਮੈਂ ਕਿਹਾ ਵੀ ਕਿੱਲਾ ਡੇਢ ਕਿੱਲਾ ਰੱਖ ਲੈਣਾ, ਬਾਕੀ ਸਾਰੀ ਸਰੋਂ ਬੀਜਦੀ ਜੇ ਗੰਨਾ ਸਾਰਾ ਲੇਟ ਹੋ ਜਾਂਦਾ।
ਆਹੋ। ਹੂੰ ਉਹ ਮੈਂ ਵੀ ਮੈਂ ਵੀ ਗੰਨਾ ਹੀ ਲਾਉਣਾ ਸੀ। ਮੈਂ ਕਿਹਾ ਹੁਣ ਕਣਕ ਕਣਕ ਖਾਣ ਨੂੰ ਨਹੀਂ ਹੈਗੀ, ਫਿਰ ਕੀ ਕਰਨਾ ਵਾ ਆਪ ਸਾਰਾ ਕੁਛ।
ਤੇ ਕਣਕ ਦਾ ਪੰਗਾ ਇਹ ਨਾ, ਕਣਕ ਦਾ ਲਾਲਚ ਤੇ ਕਰ ਲਈਦਾ, ਮੁੜ ਕੇ ਗੰਨਾ ਲੇਟ ਹੋ ਜਾਂਦਾ।
ਤੇ ਫਿਰ ਕਣਕ ਤੈਨੂੰ ਪਤਾ ਘਰ ਖਾਣ ਨੂੰ ਚਾਹੀਦੀ ਕਿ ਨਹੀਂ? ਬਾਅਦ ਵਿੱਚ ਲੋਕਾਂ ਦੇ ਮੇਰੇ ਮਗਰ ਵੀ ਦਈ ਕੁਇੰਟਲ ਯਾਰ, ਨਹੀਂ ਦੋ ਕੁਇੰਟਲ ਫਲਾਨੇ ਆ। ਵੀਡੀਓ ਨੂੰ ਰਿਕਾਰਡ ਕਰੀ ਜਾਈ ਤੂੰ,
ਕਰਨ ਦੀ ਆ।
ਸਾਡੀ ਆਵਾਜ਼ ਕੱਟਦੀ।
ਕਿਉਂ?
ਹੈਂ ਅੱਛਾ ਨਹੀਂ ਇੱਦਾਂ ਵਧੀਆ ਨੂੰ ਗੰਨਾ ਸੁਣੀ।
ਕਿੰਨਾ ਕੁ ਚੰਗਾ।
ਮੈਂ ਕਿ ਦੌੜ ਜਾ। ਸੁੱਚੇ ਹੁਣਾਂ ਦੇ ਘਰੋਂ ਲੱਗ ਗਏ।
ਲਓ ਜੀ, ਇਹ ਫੋਟੋ ਦੇਣ ਆਏ ਸੀ ਭਾਜੀ, ਜੋ ਆਪਾਂ ਇੱਕ ਪ੍ਰੋਗਰਾਮ ਤੇ ਸ਼ੂਟ ਕਰਵਾਈ ਹੋਈ ਸੀ, ਤੇ ਇਹਨਾਂ ਨੇ ਵੱਡੀ ਕੀਤੀ ਤੇ ਇਹਦਾ ਪੰਦਰਾਂ ਸੌ ਰੁਪਇਆ ਲੱਗਿਆ ਸੀ, ਤੇ ਅੱਜ ਸਾਨੂੰ ਘਰ ਦੇਣ ਵਾਸਤੇ ਆਏ ਹੋਏ ਨੇ।